ਸਤਿ ਸ਼੍ਰੀ ਅਕਾਲ ਜੀ, ਬਹੁਤ ਸਵਾਗਤ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਸ਼ੁਭ ਸਿਤਾਰੇ, ਆਪ ਸਭ ਦੇ ਸਿਤਾਰੇ ਤੇ ਗ੍ਰਹਿ ਸ਼ੁਭ ਸ਼ੁਭ ਰਹਿਣ। ਇੱਕ ਸ਼ੇਰ ਸੁਣਾਉਂਦੇ ਹਾਂ ਤੁਹਾਨੂੰ। ਕਹਿੰਦੇ, "ਸਾਰੀਆਂ ਬੁਰਾਈਆਂ ਹਮ ਮੇਂ ਹੀ ਸਹੀ, ਸਾਰੀਆਂ ਬੁਰਾਈਆਂ ਹਮ ਮੇਂ ਹੀ ਸਹੀ, तुम बताओ जन्नत की चाबी है ना तुम्हारे पास?" ਮਤਲਬ ਠੀਕ ਹੈ, ਅਸੀਂ ਬਹੁਤ ਚੰਗੇ ਹਾਂ, ਅਸੀਂ ਬਹੁਤ ਚੰਗੇ ਹਾਂ, ਅਸੀਂ ਬਹੁਤ ਚੰਗੇ ਹਾਂ, ਜੰਨਤ ਤੇ ਕਬਜ਼ਾ ਕੀਤਾ ਹੋਇਆ ਅਸੀਂ। ਬੁਰਾਈਆਂ ਇਨਸਾਨ ਦੇ ਵਿੱਚ ਦੂਜੇ ਨੂੰ ਗਿਣਾਉਣੀਆਂ ਸਭ ਨੂੰ ਚੰਗੀਆਂ ਲੱਗ ਜਾਂਦੀਆਂ ਨੇ। ਜਲਦੀ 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 ਦੂਜੇ ਦੇ ਨੈਗੇਟਿਵ ਪੁਆਇੰਟ ਜੋ ਨੇ ਨਾ, ਅਸੀਂ ਬੜੀ ਜਲਦੀ ਫੜ ਲੈਂਦੇ ਆ। ਉਹ ਸਿਆਣੇ ਕਹਿੰਦੇ ਆ, ਪੰਜਾਬੀ 'ਚ ਇੱਕ ਕਹਾਵਤ ਹੈ ਕਿ ਆਪਣੀ ਸੋਟੀ ਥੱਲੇ ਸੋਟਾ, ਆਪਣੀ ਪੀੜ੍ਹੀ ਥੱਲੇ, ਆਪਣੀ ਪੀੜ੍ਹੀ ਥੱਲੇ ਸੋਟਾ ਕੋਈ ਨਹੀਂ ਫੇਰਦਾ। ਹਰ ਕਿਸੇ ਨੂੰ ਆਪਣੀ ਪਰੇਸ਼ਾਨੀ ਸਭ ਤੋਂ ਵੱਡੀ ਲੱਗਦੀ ਹੈ ਤੇ ਦੂਜੇ ਨੂੰ ਲੱਗਦਾ, ਲੈ ਇਹਨੂੰ ਕੀ ਹੋਇਆ, ਇਹਦਾ ਕੀ ਦੁਖਦਾ, ਇਹਨੂੰ ਕੀ ਹੈ, ਇਹ ਕੁਝ ਕਰ ਲੇਗਾ ਤੇ ਐ ਹੋ ਜਾਏਗਾ। ਔਰ ਇਹ ਫ੍ਰੀ ਦੀਆਂ ਸਲਾਹਾਂ, ਇਦਾਂ ਹੀ ਤਾਂ ਹੈ, ਹਨਾ, ਇਦਾਂ ਹੀ ਤਾਂ ਹੈ। ਚਲੋ ਆਪਾਂ ਗੱਲ ਕਰਨੀ ਹੈ ਮੀਨ ਰਾਸ਼ੀ ਵਾਲਿਆਂ ਦੀ। ਕਿਉਂ ਆਪਾਂ ਮੀਨ ਰਾਸ਼ੀ ਵਾਲਿਆਂ ਦੇ ਲਈ ਇਹ ਪਹਿਲਾਂ ਸ਼ੇਅਰ ਬੋਲਿਆ? ਰਾਹੂ ਲਗਨ 'ਚ ਚੱਲ ਰਿਹਾ ਮੀਨ ਰਾਸ਼ੀ ਵਾਲਿਆਂ ਦੇ। ਬੜੀ ਆਪਾਂ ਮੈਂ ਕਿਸੇ ਦਾ ਦੇਖ ਰਹੀ ਸੀ ਬਣਿਆ ਹੋਇਆ ਕਿ ਮੀਨ ਰਾਸ਼ੀ ਵਾਲਿਆਂ ਦੇ ਲਈ ਇਹ ਸਾਲ ਬੜੀਆਂ ਤਰੱਕੀਆਂ ਦੇ ਰਿਹਾ। ਪੂਰਾ ਸਾਲ ਰਾਹੂ ਲਗਨ 'ਚ ਰਹਿਣਾ ਹੈ। ਬ੍ਰਹਿਸਪਤ ਦੇ ਘਰ 'ਚ ਰਾਹੂ ਰਵੇਗਾ। ਇੱਕ ਮੰਨ ਲਓ ਕਿ ਬ੍ਰਹਿਸਪਤ ਹੈ ਬਲੇਸਿੰਗ, ਹਨਾ, ਤੇ ਰਾਹੂ ਇੱਕ ਨੈਗੇਟਿਵ ਗ੍ਰਹਿ ਮੰਨਿਆ ਜਾਂਦਾ ਹੈ। ਉਹ ਤੁਹਾਡੇ ਘਰ 'ਚ ਆ ਕੇ ਕੋਈ ਬੰਦਾ ਬਹਿ ਜਾਵੇ ਜਿਹਦੇ ਨਾਲ ਤੁਹਾਨੂੰ ਪਰੇਸ਼ਾਨੀ ਹੋਵੇ ਤੇ ਤੁਸੀਂ ਕਿਵੇਂ ਖੁਸ਼ ਮਹਿਸੂਸ ਕਰ ਸਕਦੇ ਹੋ? ਬੜੀਆਂ ਤਰੱਕੀਆਂ ਹੋਣਗੀਆਂ। ਉਹ ਠੀਕ ਹੈ, ਮਨ ਸਮਝਾਣੇ ਕੇ ਲਈ ਗਾਲਿਬ ਵਿਚਾਰ ਅੱਛੇ ਹੈ। ਪ੍ਰੈਕਟੀਕਲ ਦੱਸਿਆ ਕਰੋ ਅਗਲੇ ਨੂੰ, ਸਤਰਕ ਕਰਿਆ ਕਰੋ ਅਗਲੇ ਨੂੰ ਵੀ ਭਾਈ ਆ ਚੀਜ਼ਾਂ ਨਹੀਂ ਕਰਨੀਆਂ, ਰਾਹੂ ਕੁਝ ਨਹੀਂ ਕਹਿੰਦਾ। ਪਰ ਤਰੱਕੀਆਂ ਤਰੁੱਕੀਆਂ ਤੁਹਾਡੇ ਆਪਣੀ ਹਿੰਮਤ ਤੇ ਕਰਮ ਅਨੁਸਾਰ ਹੋਣੀਆਂ ਨੇ। ਤੇ ਉਹ ਕਿਉਂ ਹੋਣੀਆਂ ਨੇ, ਕਿੱਦਾਂ ਹੋਣੀਆਂ ਨੇ? ਜਦੋਂ ਤੁਸੀਂ ਆਪਣੇ ਆਪ ਨੂੰ ਸਹੀ ਸਾਬਤ ਕਰ ਲੈਣਾ। ਤਰੱਕੀ ਤੇ ਸਾਰੀ ਦਿਮਾਗ 'ਚ ਹੁੰਦੀ ਆ। ਕਈ ਬਹੁਤ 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 ਤਰੱਕੀ ਕਰਕੇ ਵੀ ਇਹ ਹੁੰਦਾ ਏ ਕਿ ਹੋਰ ਚਾਹੀਦਾ, ਹੋਰ ਚਾਹੀਦਾ, ਹੋਰ ਚਾਹੀਦਾ। ਮਤਲਬ ਸੈਟੀਸਫੈਕਸ਼ਨ ਹੋਣੀ ਚਾਹੀਦੀ ਆ। ਤੇ ਕੁਝ ਲੋਕ ਮਤਲਬ ਜਿੱਥੇ ਹਨ ਉਹਨਾਂ ਨੂੰ ਉਹ ਚੀਜ਼ ਦਾ ਅਹਿਸਾਸ ਹੀ ਨਹੀਂ ਹੈ, ਉਸ ਚੀਜ਼ ਦਾ ਧੰਨਵਾਦ ਹੀ ਨਹੀਂ ਹੈ। ਬਸ ਭੱਜ ਰਿਹਾ, ਭੱਜ ਰਿਹਾ, ਕਿੱਧਰ ਨੂੰ ਜਾ ਰਹੇ ਆ ਇਹ ਨਹੀਂ ਪਤਾ। ਸਮਝ ਗਏ ਨਾ ਤੁਸੀਂ? ਚਲ ਮੀਨ ਰਾਸ਼ੀ ਦੀ ਗੱਲ ਕਰਦੇ ਹਾਂ। ਬਹੁਤ ਆਪਾਂ ਅਲੱਗ ਤੋਂ ਨਾ ਕੁਝ ਵਿਚਾਰਾਂ ਦੀਆਂ ਵੀਡੀਓ ਪਾ ਰਹੇ ਹਾਂ ਆਪਾਂ। ਫੁੱਟ ਫੁੱਟ ਕੇ ਵਿਚਾਰ ਆਉਂਦੇ ਆ ਬਾਹਰ, ਅੱਛੇ ਅੱਛੇ ਵਿਚਾਰ ਆਪਾਂ ਇੰਸਟਾ ਤੇ ਪਾਵਾਂਗੇ। ਤੁਸੀਂ ਜਿੰਨੇ ਵੀ ਹੋ ਸਾਰੇ ਜਾਣੇ ਇੰਸਟਾ ਤੇ ਮੇਰੇ ਪੇਜ ਨੂੰ ਫੋਲੋ ਕਰ ਲੈਣਾ ਪਲੀਜ਼। ਤੇ ਆਪਾਂ ਉਹਦੇ ਤੇ ਕੀ ਕਰਾਂਗੇ, ਸ਼ੁਭ ਵਿਚਾਰਾਂ ਦੇ ਐਸਟ੍ਰੋਲੋਜੀ ਦੇ ਮੁਤਾਬਕ ਕਿੱਦਾਂ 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 ਇਹ ਵੀ ਵੀਡੀਓ ਪਾਵਾਂਗੇ ਤੇ ਛੋਟੇ ਛੋਟੇ ਵਿਚਾਰ ਵੀ ਆਪਾਂ ਤੁਹਾਨੂੰ ਐਕਸਪਲੇਨ ਨਾਲ ਕਰਾਂਗੇ, ਹਨਾ। ਚਲੋ, ਮੀਨ ਰਾਸ਼ੀ ਵਾਲਿਆਂ ਦੇ ਲਈ ਪੂਰਾ ਸਾਲ ਰਾਹੂ ਲਗਨ ਚ ਰਹੇਗਾ, ਪੂਰਾ 2024। ਮੀਨ ਰਾਸ਼ੀ ਵਾਲਿਆਂ ਦੀ ਸੋਚ ਦਾ ਅਨੁਸਾਰ ਪਹਿਲਾਂ ਆਪਾਂ ਦੱਸੀਏ ਕਿ ਮੀਨ ਰਾਸ਼ੀ ਦੇ ਧਨ ਸਥਾਨ ਦਾ ਮਾਲਕ ਮੰਗਲ ਹੈ, ਕਿਸਮਤ ਦਾ ਮਾਲਕ ਮੰਗਲ ਹੈ ਤੇ ਮੰਗਲ ਪੂਰੀ ਤਰ੍ਹਾਂ ਨਾਲ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਲਈ।
ਕੀ ਹੋਇਆ? ਬ੍ਰਹਿਸਪਤ ਬਲੇਸਿੰਗ ਹੈ ਤੇ ਮੰਗਲ ਤੁਹਾਡੀ ਹਿੰਮਤ ਹੈ, ਤੁਹਾਡਾ ਇੱਕ ਕਿਸਮਤ ਹੈ, ਤੁਹਾਡਾ ਕਰਮ ਹੈ। ਤੇ ਅਗਰ ਤੁਹਾਨੂੰ ਮੰਗਲ ਦਾ ਸਾਥ, ਆਪਣੇ ਭਰਾ ਦਾ ਸਾਥ ਮਿਲਦਾ ਹੈ ਨਾ, ਤਾਂ ਸਮਝੋ ਮੀਨ ਲਗਨ ਤੇ ਮੀਨ ਰਾਸ਼ੀ ਵਾਲੇ ਤਰੱਕੀ ਕਰਨਗੇ ਹੀ ਕਰਨਗੇ। ਤੇ ਦੂਜਾ, ਕਿਉਂਕਿ ਕਿਸਮਤ ਵੀ ਮੰਗਲ ਹੈ ਤੇ ਧਨ ਵੀ ਮੰਗਲ ਹੈ, ਤੇ ਇਸ ਕਰਕੇ ਹਿੰਮਤ ਨਾਲ ਧਨ, ਕਿਸਮਤ ਨੂੰ ਚਮਕਾਉਣ ਦੇ ਲਈ ਧਨ ਕਮਾਉਣਾ, ਬਹੁਤ ਜ਼ਿਆਦਾ ਮਿਹਨਤ ਕਰਨ ਤੇ ਹੀ ਇਹਨਾਂ ਲੋਕਾਂ ਨੂੰ ਧਨ ਦੀ ਪ੍ਰਾਪਤੀ ਹੁੰਦੀ। ਬੜੀ ਅੱਛੀ ਸੋਚ ਵਾਲੇ ਹੁੰਦੇ ਆ, ਸਭ ਨੂੰ ਆਸ਼ੀਰਵਾਦ ਦਿੰਦੇ ਆ, ਸਭ ਨੂੰ ਨਾਲ ਲੈ ਕੇ ਚੱਲਦੇ ਆ, ਭਰੋਟਾ ਇਹ ਸ਼ੁੱਧਤਾ ਹਰ ਵਿੱਚ ਚਾਹੁੰਦੇ ਆ, ਦਿਲ ਦੇ ਸਾਫ਼ ਹੁੰਦੇ ਆ, ਕੰਮ ਭਾਵੇਂ ਡਿਲੇ ਹੋ ਜਾਂਦੇ ਆ, ਭਗਤੀ ਪੂਰੀ, ਭਗਤੀ 'ਚ ਪੂਰਾ ਵਿਸ਼ਵਾਸ, ਪਰਮਾਤਮਾ ਤੇ ਪੂਰਾ ਪੂਰਾ ਵਿਸ਼ਵਾਸ, ਬਹੁਤ ਚੀਜ਼ਾਂ ਉਸ ਪਰਮਾਤਮਾ ਤੇ ਛੱਡਦੇ ਆ, ਮੋਕਸ਼ ਦੀ ਪ੍ਰਾਪਤੀ ਲਈ ਹਮੇਸ਼ਾ ਯਤਨ ਕਰਦੇ ਆ ਕਿ ਆਉਣ ਵਾਲੇ ਕੱਲ ਲਈ ਜਾਣ ਜਾਣੇ ਦਾ ਅਣਜਾਣੇ ਵਿੱਚ ਕਿਸੇ ਦਾ ਕੋਈ ਨੁਕਸਾਨ ਨਾ ਹੋ ਜਾਵੇ। ਇਹ ਇਦਾਂ ਦੀ ਸੋਚ ਵਾਲੇ ਹੁੰਦੇ ਆ। ਚੰਗੀ ਸੋਚ ਹੈ, ਅੱਛੀ ਹੈ, ਹੈਨਾ? ਚਲੋ ਹੁਣ ਜਾਣਦੇ ਆ ਕਿ 2024 ਕਿੱਦਾਂ ਦਾ ਰਹੇਗਾ। ਪਹਿਲੀ ਗੱਲ ਰਾਹੂ ਦੀ ਗੱਲ ਕਰੀਏ, ਰਾਹੂ ਕੇਤੂ ਲਗਨ ਚ ਤੇ ਸੱਤਵੇਂ ਸਥਾਨ ਵਿੱਚ ਰਹਿਣਗੇ। ਇੱਕ ਗੱਲ ਹੈ ਕਿ ਰਾਹੂ ਬੈਠਾ ਲਗਨ ਮੇਂ ਹਿਲਨੇ ਲਗਾ ਤਖਤ। ਤਾਂ ਕੁਝ ਡਾਵਾਂਡੋਲ ਸਥਿਤੀਆਂ, ਮੰਨ ਲਓ ਕੁਰਸੀ ਹੈ, ਅਸੀਂ ਅੱਛਾ ਕੰਮ ਕਰ ਰਹੇ ਹਾਂ, ਪਰ ਫਿਰ ਵੀ ਕੁਝ ਅਨਬੈਲੈਂਸ ਹੋ ਗਿਆ ਜੀ, ਬਦਲੀ ਹੋ ਗਈ। ਇੱਕਦਮ ਸਰਕਾਰੀ ਨੌਕਰੀ ਕਰਨ ਵਾਲਿਆਂ ਦੀ ਬਦਲੀ ਹੋ ਗਈ ਇੱਕਦਮ, ਜੋ ਸਟੇਟਸ ਸੀ ਹੋ ਸਕਦਾ ਵਧ ਹੀ ਜਾਵੇ। ਡਾਵਾਂਡੋਲ ਹੋਇਆ ਤਾਂ ਇਹ ਜ਼ਰੂਰੀ ਥੋੜਾ ਕਿ ਗਿਰਨਾ ਹੀ ਹੈ, ਵਧ ਵੀ ਸਕਦਾ ਹੈ। ਤਾਂ ਉਹ ਡਿਪੈਂਡ ਕਰਦਾ ਏ ਕਿ ਚੰਦਰ ਰਾਹੂ ਦਾ ਯੋਗ ਬਣਿਆ ਏ ਜਾਂ ਬ੍ਰਹਿਸਪਤ ਰਾਹੂ ਦਾ ਯੋਗ ਬਣਿਆ ਏ ਜਾਂ ਕਿਸ ਤਰ੍ਹਾਂ ਦਾ ਯੋਗ ਬਣਿਆ ਤੁਹਾਡੀ ਜਨਮ ਪੱਤਰੀ ਵਿੱਚ। ਪਰ ਰਾਹੂ ਲਗਨ ਚ ਹੈ, ਤਾਂ ਇਸ ਕਰਕੇ ਰਾਹੂ ਨੂੰ ਸ਼ਾਂਤ ਕਰਨ ਦੇ ਲਈ ਬ੍ਰਹਿਸਪਤ ਦੇ ਉਪਾਅ ਕਰਨੇ ਪੈਣਗੇ। ਪੀਲੇ ਰੰਗ ਦਾ ਰੁਮਾਲ ਗੰਗਾ ਜਲ ਨਾਲ ਧੋ ਕੇ ਆਪਣੇ ਕੋਲ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਨੇ ਪੂਰਾ ਸਾਲ ਰੱਖਣਾ ਹੈ। ਦੂਜੀ ਗੱਲ, ਵਿਦਿਆਰਥੀਆਂ ਲਈ ਇਹ ਸਾਲ ਸ਼ੁਭ ਜਾਣ ਵਾਲਾ ਹੈ। ਪੁੱਛੋ ਕਿਉਂ? ਕਿਉਂਕਿ ਪਰਾਕਰਮ ਸਥਾਨ ਵਿੱਚ ਜਾਏਗਾ ਬ੍ਰਹਿਸਪਤ, ਤੇ ਨਾਲ ਜਦੋਂ ਬ੍ਰਹਿਸਪਤ ਪਰਾਕਰਮ ਸਥਾਨ ਵਿੱਚ ਜਾਏਗਾ ਤਾਂ ਨਾਲ ਧਨ ਇੱਥੇ ਬੈਠ ਕੇ ਨੌਵੀਂ ਦ੍ਰਿਸ਼ਟੀ ਨਾਲ ਕਿੱਥੇ ਦੇਖੇਗਾ? ਕਰਮ ਸਥਾਨ ਨੂੰ। ਤਾਂ ਕਰਮ ਸਥਾਨ ਵਿੱਚ ਦੇਖ ਕੇ ਜੋ ਬ੍ਰਹਿਸਪਤ ਹੈ ਤੇ ਰਾਹੂ, ਰਾਹੂ ਦੀ ਪੰਜਵੀਂ ਦ੍ਰਿਸ਼ਟੀ ਨਾਲ, ਵੈਸੇ ਮੈਂ ਤੁਹਾਨੂੰ ਸਿੱਧਾ ਦੱਸਾਂ ਤਾਂ ਕਰਕ ਰਾਸ਼ੀ ਵਿੱਚ ਤੁਹਾਡੀ ਸੋਚ ਪੜ੍ਹਾਈ ਤੇ ਪੈ ਰਹੀ ਹੈ, ਤਾਂ ਇਸ ਕਰਕੇ ਮਿਹਨਤ ਮੀਨ ਲਗਨ ਵਾਲਿਆਂ ਨੂੰ ਜ਼ਿਆਦਾ ਕਰਨੀ ਪੈਣੀ ਹੈ। ਗੁੱਸਾ ਇੱਕਦਮ ਪਾਰਾ ਤੁਹਾਡਾ ਵੱਧ ਸਕਦਾ, ਰਾਹੂ ਧੂੰਆਂ ਹੈ ਜੀ, ਇੱਕਦਮ ਵੱਧ ਗਿਆ। ਕਈ ਵਾਰੀ ਕੀ ਹੁੰਦਾ ਕਿ ਗੁੱਸੇ 'ਚ ਸਾਡੇ ਕੋਲ ਇੱਕਦਮ ਕੋਈ ਗਲਤੀ ਵੀ ਹੋ ਜਾਂਦੀ ਹੈ। ਸੋਚ ਸਮਝ ਕੇ ਡਿਸੀਜਨ ਲੈਣੇ ਆ ਇਸ ਸਾਲ ਤੁਸੀਂ। ਤੇ ਦੂਜੀ ਗੱਲ, ਬ੍ਰਹਿਸਪਤ ਰਾਹੂ ਜੋ ਹੈ ਬ੍ਰਹਿਸਪਤ ਦੇ ਘਰ 'ਚ ਆ, ਤਾਂ ਬਜ਼ੁਰਗਾਂ ਦੇ ਪੈਰੀਂ ਹੱਥ ਲਾਉਂਦੇ ਰਹਿਣਾ ਹੈ ਤਾਂ ਕਿ ਤੁਹਾਨੂੰ ਰਿਲੈਕਸ ਮਿਲਦੀ ਰਹੇ। ਤੀਜਾ, ਪ੍ਰਾਪਰਟੀ ਲਈ ਇਹ ਸਾਲ ਪੂਰੀ ਤਰ੍ਹਾਂ ਸਹੀ ਜਾਣ ਵਾਲਾ ਹੈ। ਤੇ ਚੌਥਾ, ਬਿਜ਼ਨਸ ਕਰਨ ਵਾਲਿਆਂ ਨੂੰ ਪੂਰੀ ਤਰ੍ਹਾਂ ਨਾਲ ਵਾਧੂ ਪੈਸਾ ਆਏਗਾ। ਤੇ ਵਿਦੇਸ਼ ਜਾਣ ਵਾਲਿਆਂ ਲਈ ਖਾਸ ਤੌਰ ਤੇ ਇਹ ਸਾਲ ਅੱਛਾ, ਕਿਉਂਕਿ ਰਾਹੂ ਨੌਵੀਂ ਦ੍ਰਿਸ਼ਟੀ ਦੇ ਨਾਲ ਕਿਹਨੂੰ ਦੇਖੇਗਾ? ਨੌਵੀਂ ਦ੍ਰਿਸ਼ਟੀ ਨਾਲ ਕਿਸਮਤ ਸਥਾਨ ਨੂੰ ਦੇਖੇਗਾ ਤੇ ਘਰ ਤੋਂ ਦੂਰ ਜਾ ਕੇ ਕੰਮ ਕਰਨ ਲਈ ਤੁਹਾਡੇ ਗ੍ਰਹਿ ਅੱਛੇ ਹੋ ਜਾਣਗੇ, ਸ਼ੁਭ ਹੋ ਜਾਣਗੇ, ਕੇਤ ਛਡਾਏ ਖੇਤ ਵਾਲੀ ਗੱਲ ਹੋ ਜਾਏਗੀ। ਪਤੀ ਪਤਨੀ ਦੇ ਸੰਬੰਧ ਇਸ ਸਾਲ ਥੋੜੇ ਜਿਹੇ ਲੜਾਈ ਝਗੜੇ ਵਾਲੇ ਹੋ ਸਕਦੇ ਆ, ਤਾਂ ਇਸ ਨੂੰ ਤੁਸੀਂ ਸ਼ਾਂਤ ਕਰਨ ਦੇ ਲਈ ਕਦੇ-ਕਦੇ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਸਵੇਰੇ ਕੇਲੇ ਦੇ ਪੇੜ ਨੂੰ ਪਾਉਣਾ ਹੈ। ਕੇਲੇ ਧਾਰਮਿਕ ਸਥਾਨ ਤੇ ਰੱਖਦੇ ਰਹਿਣਾ ਹੈ ਤਾਂ ਕਿ ਸੱਤਵੇਂ ਖਾਨੇ ਵਿੱਚ ਬੈਠਾ ਹੋਇਆ ਕੇਤੂ ਸ਼ਾਂਤ ਰਵੇ। 7 ਕੇਲੇ ਰੋਜ਼ ਵੀਰਵਾਰ ਵਾਲੇ ਦਿਨ ਧਾਰਮਿਕ ਸਥਾਨ ਤੇ ਰੱਖ ਲਓ, ਠੀਕ ਹੈ। ਤੇ ਗੱਲ ਕਰੀਏ ਆਪਾਂ ਅਗਰ ਗ੍ਰਹਿਾਂ ਦੇ ਮੁਤਾਬਕ ਬਿਜ਼ਨਸ ਕੰਮਕਾਰ ਕਿਸ ਤਰ੍ਹਾਂ ਦਾ ਜਾਏਗਾ 2024 ਚ ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਦਾ। ਬਿਜ਼ਨਸ ਦਾ ਮਾਲਕ ਬੁੱਧ ਹੈ ਤੇ ਬੁੱਧ ਦੀ ਸਥਿਤੀ ਕਾਫੀ ਹੱਦ ਤੱਕ ਸ਼ਨੀ ਨਾਲ ਡਿਪੈਂਡ ਕਰਦੀ ਹੈ, ਸ਼ੁੱਕਰ ਨਾਲ ਡਿਪੈਂਡ ਕਰਦੀ ਹੈ ਤੇ ਸ਼ੁੱਕਰ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਹੈ। ਤੇ ਤੁਸੀਂ ਕੋਸ਼ਿਸ਼ ਕੀ ਕਰਨੀ ਹੈ ਇਸ ਸਾਲ ਮੀਨ ਲਗਨ ਤੇ ਮੀਨ ਰਾਸ਼ੀ ਵਾਲਿਆਂ ਨੇ? ਤਕਰੀਬਨ ਇਨਵੈਸਟਮੈਂਟ ਜ਼ਿਆਦਾ ਨਹੀਂ ਕਰਨੀ। ਅਗਰ ਜ਼ਿਆਦਾ ਕਰਨੀ ਹੈ ਤਾਂ ਤੁਸੀਂ ਸ਼ੁੱਕਰ ਦੇ ਉਪਾਅ ਗਊਸ਼ਾਲਾ ਹਰਾ ਚਾਰਾ ਆਪਣੇ ਵੇਟ ਮੁਤਾਬਕ ਦਿੰਦੇ ਰਹਿਣਾ ਹੈ। ਧਨ ਸਥਾਨ 'ਚ ਬੈਠਾ ਹੋਇਆ ਤੁਹਾਡੇ ਲਗਨ ਦਾ ਮਾਲਕ ਜਦੋਂ ਪਰਾਕਰਮ ਸਥਾਨ ਵਿੱਚ ਤੀਜੇ ਸਥਾਨ ਵਿੱਚ ਸ਼ੁੱਕਰ ਦੇ ਘਰ ਜਾਏਗਾ ਤਾਂ ਇੱਥੇ ਬੈਠ ਕੇ ਕਿਸਮਤ ਸਥਾਨ ਨੂੰ ਦੇਖੇਗਾ। ਕਦੋਂ? ਮਈ ਤੋਂ ਬਾਅਦ। ਤਾਂ ਮਈ ਤੋਂ ਬਾਅਦ ਤੁਹਾਡਾ ਵੀਜ਼ਾ ਲੱਗ ਸਕਦਾ ਹੈ, ਤੁਹਾਡੀ ਲੰਬੀ ਯਾਤਰਾ ਹੋਏਗੀ, ਘਰ 'ਚ ਸ਼ੁਭ ਕੰਮ ਹੋਣਗੇ। ਕਲੋਜ਼ਲੀ ਰਿਸ਼ਤਿਆਂ 'ਚ ਥੋੜੀ ਬਹੁਤੀ ਬਹਿਸਬਾਜ਼ੀ ਤੋਂ ਬਾਅਦ ਆਰਾਮ ਨਾਲ ਸ਼ਾਂਤੀ ਨਾਲ ਸਮਾਂ ਸ਼ਾਂਤੀ ਵਾਲਾ ਲੰਘ ਜਾਏਗਾ। ਰਾਹੂ ਦੀ ਐਨਰਜੀ ਨੂੰ ਸਹੀ ਕਰਨ ਦੇ ਲਈ ਬੜਾ ਹਊਆ ਨਹੀਂ ਬਣਾਉਣਾ ਰਾਹੂ ਨੂੰ, ਤਾਂ ਕੀ ਕਰਨਾ ਹੈ? ਕਦੇ-ਕਦੇ ਸ਼ਨੀਵਾਰ ਨੂੰ ਇੱਕ ਨਾਰੀਅਲ ਲੈ ਕੇ ਜਲ ਪ੍ਰਵਾਹ ਕਰਦੇ ਰਹਿਣਾ ਹੈ, ਠੀਕ ਬਜ਼ੁਰਗਾਂ ਦਾ ਆਸ਼ੀਰਵਾਦ ਲੈਂਦੇ ਰਹਿਣਾ ਹੈ, ਪਾਣੀ 'ਚ ਹਲਦੀ ਪਾ ਕੇ ਇਸ਼ਨਾਨ ਕਰਦੇ ਰਹਿਣਾ ਹੈ। ਰਾਹੂ ਲਗਨ 'ਚ ਬਿਲਕੁਲ ਵੀ ਤੁਹਾਨੂੰ ਖਰਾਬ ਨਹੀਂ ਕਰੇਗਾ, ਸੱਚ ਜਾਣੋ। ਤੇ ਦੂਜੀ ਗੱਲ, ਸ਼ਨੀ 12ਵੇਂ ਸਥਾਨ ਵਿੱਚ ਰਹੇਗਾ ਤੇ ਤੀਜੀ ਦ੍ਰਿਸ਼ਟੀ ਨਾਲ ਧਨ ਸਥਾਨ ਨੂੰ ਦੇਖੇਗਾ। ਤਾਂ ਸ਼ਨੀ ਕਿੱਥੇ ਡੰਗ ਮਾਰੇਗਾ? ਧਨ ਸਥਾਨ ਵਿੱਚ, ਜਿੱਥੇ ਮੰਗਲ ਦੀ ਰਾਸ਼ੀ ਹੈ, ਬ੍ਰਹਿਸਪਤ ਦੀ ਰਾਸ਼ੀ ਹੈ। ਤਾਂ ਕੀ ਹੋਇਆ? ਪੈਸੇ ਜੋ ਤੁਸੀਂ ਪ੍ਰਾਪਰਟੀ 'ਚ ਇਨਵੈਸਟ ਕਰੋਗੇ ਉਹ ਤਾਂ ਤੁਹਾਡੇ ਲਈ ਸ਼ੁਭ ਫਲ ਹੀ ਦੇਣਗੇ, ਕਿਉਂਕਿ ਇਨਕਮ ਦਾ ਮਾਲਕ ਖਰਚੇ ਸਥਾਨ ਵਿੱਚ ਚਲਾ ਗਿਆ ਤੇ ਤੁਸੀਂ ਪ੍ਰਾਪਰਟੀ ਤੇ ਇਨਵੈਸਟ ਕਰਕੇ ਪੈਸਾ ਲੈ ਲਾਤਾ। ਟਰਾਂਸਪੋਰਟ ਤੇ ਪੈਸਾ ਲਾਇਆ ਉਹ ਵੀ ਠੀਕ ਹੈ, ਕਿਸੇ ਫੈਕਟਰੀ 'ਚ ਇਨਵੈਸਟ ਕੀਤਾ ਉਹ ਵੀ ਠੀਕ ਹੈ, ਪਰ ਅਗਰ ਤੁਸੀਂ ਪੈਸਾ ਸੇਵਿੰਗ ਕਰਦੇ ਹੋ ਤਾਂ ਉਹ ਪੈਸਾ ਤੁਹਾਡਾ ਫਸ ਸਕਦਾ ਹੈ। ਫਸ ਸਕਦਾ ਮੀਨਸ 1 ਤੋਂ 4 ਬਣਾਉਣੇ ਆ ਜੀ, ਇੱਥੇ ਲਾਤੇ ਜੀ, ਇੱਥੋਂ ਪ੍ਰੋਫਿਟ ਆਵੇ। ਤਾਂ ਸ਼ਨੀ ਇੱਥੇ 12ਵੇਂ ਸਥਾਨ ਵਿੱਚ ਬੈਠ ਕੇ ਪੈਸਾ ਜੋ ਬੁੱਧ ਦਾ ਇੱਕ ਕਾਗਜ਼ ਹੈ, ਹਨਾ, ਤਾਂ ਉਸ ਦਾ ਮੰਨਿਆ ਜਾਂਦਾ ਹੈ। ਤਾਂ ਬੁੱਧ ਦੀ ਐਨਰਜੀ ਤੇ ਬਹੁਤ ਕੁਝ ਡਿਪੈਂਡ ਕਰਦਾ, ਕਿਉਂਕਿ ਰਾਹੂ ਤੇ ਸ਼ਨੀ ਬੁੱਧ ਦੇ ਮਿੱਤਰ ਨੇ। ਤਾਂ ਲੌਜਿਕ ਕੀ ਬਣਿਆ? ਪ੍ਰਾਪਰਟੀ ਲਓ, ਪੈਸਾ ਲਓ, ਘਰ ਲਓ, ਮਕਾਨ ਲਓ, ਪਰ ਲਿਕੁਇਡ ਧਨ ਆਪਣੇ ਕੋਲ ਇਸ ਸਾਲ ਘੱਟ ਹੀ ਰੱਖੋ ਤਾਂ ਚੰਗਾ ਹੈ। ਬੱਚਿਆਂ ਦੇ ਭਵਿੱਖ ਨੂੰ ਲੈ ਕੇ ਤੁਹਾਡੀਆਂ ਚਿੰਤਾਵਾਂ ਇਸ ਸਾਲ ਥੋੜੀਆਂ ਜਿਹੀਆਂ ਵਧਣਗੀਆਂ, ਪਰ ਨਾਲੋਂ ਨਾਲ ਤੁਸੀਂ ਇਸ ਦਾ ਹੱਲ ਕੱਢ ਲਵੋਗੇ। ਤਾਂ ਸਭ ਤੋਂ ਜ਼ਰੂਰੀ ਕੀ ਹੋਇਆ ਕਿ ਮੀਨ ਰਾਸ਼ੀ ਤੇ ਮੀਨ ਲਗਨ ਵਾਲਿਆਂ ਨੇ ਇਹ ਕਰਨਾ ਹੈ ਕਿ ਆਪਣੇ ਪਰਿਵਾਰ ਨੂੰ ਲੈ ਕੇ ਚੱਲਣਾ ਹੈ, ਰਾਹੂ ਨੂੰ ਸ਼ਾਂਤ ਕਰਕੇ ਚੱਲਣਾ ਹੈ। ਘਰ 'ਚ ਜ਼ਰੂਰੀ ਕੰਮ ਜੋ ਨੇ ਉਹ ਨਿਬੇੜ ਲੈਣੇ ਆ, ਪ੍ਰਾਪਰਟੀ 'ਚ ਇਨਵੈਸਟਮੈਂਟ ਕਰ ਲੈਣੀ ਹੈ। ਵਿਦਿਆਰਥੀਆਂ ਨੇ ਪੜ੍ਹਾਈ ਵੱਲ ਧਿਆਨ ਦੇਣਾ ਹੈ, ਕਿਉਂਕਿ ਰਾਹੂ ਪੰਜਵੀਂ ਦ੍ਰਿਸ਼ਟੀ ਨਾਲ ਪੜ੍ਹਾਈ 'ਚ ਰੁਕਾਵਟ ਪਾ ਸਕਦਾ ਹੈ। ਨਾਰੀਅਲ ਜਲ ਪ੍ਰਵਾਹ ਕਰਦੇ ਰਹਿਣਾ ਹੈ ਤੇ ਸਮੇਂ-ਸਮੇਂ ਤੇ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਕੇਲੇ ਧਾਰਮਿਕ ਸਥਾਨ ਤੇ ਦਿੰਦੇ ਰਹਿਣਾ ਹੈ। ਆਪਣੇ ਇਸ਼ਟ ਨੂੰ ਮੱਥਾ ਟੇਕਦੇ ਰਹਿਣਾ ਹੈ। ਬਹੁਤ ਜ਼ਿਆਦਾ ਪਰੇਸ਼ਾਨੀ ਹੋਵੇ ਤਾਂ ਮੀਨ ਲਗਨ ਤੇ ਮੀਨ ਰਾਸ਼ੀ ਵਾਲੇ ਸੁਣੋ, ਹਰਿਦੁਆਰ ਜਾ ਕੇ ਇਸ਼ਨਾਨ ਕਰ ਆਓ, ਗੁਰਦੁਆਰਾ ਸਾਹਿਬ ਜਾ ਕੇ ਕਿਤੇ ਧਾਰਮਿਕ ਸਥਾਨ ਤੇ ਇਸ਼ਨਾਨ ਕਰੋ ਹਰ ਮਹੀਨੇ, ਠੀਕ ਹੈ। ਤੇ ਪੀਲਾ ਘਿਓ ਹੁੰਦਾ ਨਾ, ਜੋ ਗਾਂ ਦਾ ਘਿਓ ਹੁੰਦਾ, ਉਸ ਨੂੰ ਤੁਸੀਂ ਧਾਰਮਿਕ ਸਥਾਨ ਤੇ ਜਾਓ ਦੋ। ਸ਼ੁੱਕਰ ਦੇ ਘਰ ਜਦੋਂ ਬ੍ਰਹਿਸਪਤ ਜਾਏਗਾ, ਪੀਲਾ ਘਿਓ ਧਾਰਮਿਕ ਸਥਾਨ ਤੇ ਰੱਖਣ ਤੇ ਬੜਾ ਸ਼ੁਭ ਫਲ ਮਿਲੇਗਾ, ਜਾਂ ਧਾਰਮਿਕ ਸਥਾਨ ਤੇ ਤੁਸੀਂ ਜੋਤ ਚ ਘਿਓ ਵੀ ਪਾ ਸਕਦੇ ਹੋ, ਸ਼ੁਭ ਫਲ ਮਿਲਣਗੇ। ਨੰਬਰ ਦੇ ਹਿਸਾਬ ਦੇ ਨਾਲ 2024 ਜੋ 8 ਨੰਬਰ ਹੈ ਤੇ ਤੁਹਾਡਾ ਨੰਬਰ ਹੈ ਕੀ? 12। ਮੀਨ ਰਾਸ਼ੀ ਦਾ ਮਾਲਿਕ ਹੈ ਬ੍ਰਹਿਸਪਤ ਤੇ ਸ਼ਨੀ। ਸ਼ਨੀ ਦੀ ਦ੍ਰਿਸ਼ਟੀ ਬ੍ਰਹਿਸਪਤ ਤੇ ਪਏਗੀ, ਪੈ ਰਹੀ ਹੈ ਤਕਰੀਬਨ 6-7 ਮਹੀਨੇ ਤੋਂ ਤੇ ਹੁਣ ਵੀ ਮਈ ਤੱਕ ਪੈਣ ਵਾਲੀ ਹੈ। ਤਾਂ ਇਸ ਕਰਕੇ 8 ਨੰਬਰ ਤੁਹਾਡੇ ਲਈ ਠੀਕ ਠਾਕ ਹੀ ਜਾਏਗਾ, ਪਰ ਪ੍ਰਾਪਰਟੀ ਕਾਫੀ ਦੇ ਜਾਏਗਾ। ਸਿਹਤ ਥੋੜੀ ਜਿਹੀ ਖਰਾਬ ਕਰੇਗਾ, ਉਹਦੇ ਲਈ ਆਪਾਂ ਉਪਾਅ ਦੱਸ ਦਿੱਤੇ, ਬਾਕੀ ਸਮੇਂ-ਸਮੇਂ ਤੇ ਦੱਸਦੇ ਰਵਾਂਗੇ, ਪਰੇਸ਼ਾਨ ਬਿਲਕੁਲ ਨਹੀਂ ਹੋਣਾ। ਸੋਨੇ ਦੀ ਚੇਨ ਜ਼ਰੂਰ ਪਾ ਕੇ ਰੱਖਣੀ, ਠੀਕ। ਸਮਾਂ ਇਜਾਜ਼ਤ ਦਾ ਮੀਨ ਰਾਸ਼ੀ ਵਾਲਿਆਂ ਲਈ ਇੱਕ ਵਾਰ ਫਿਰ ਤੋਂ ਇਹ ਸਾਲ ਤੁਹਾਡੇ ਲਈ ਬਹੁਤ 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 ਸ਼ੁਭ ਜਾਏ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।